ਪੰਜਾਬੀ ਖਾਸ ਕਰਕੇ ਸਿੱਖ ਕੌਮ ਜਿੱਥੇ ਵੀ ਜਾਂਦੀ ਹੈ, ਉਹ ਆਪਦੀ ਮਿਹਨਤ ਕਰਕੇ, ਆਪਦੇ ਚੰਗੇ ਕਰਮਾਂ ਕਰਕੇ ਉਹ ਹਮੇਸ਼ਾ ਪਛਾਣੀ ਜਾਂਦੀ ਹੈ, ਆਪਣੀ ਜਗ੍ਹਾ ਵੀ ਬਣਾਉਂਦੀ ਹੈ, ਆਪਣਾ ਰਸੂਖ ਵੀ ਬਣਾਉਂਦੀ ਹੈ।
ਜੀ
ਇੱਕ ਖਬਰ ਮੈਂ ਸੁਣੀ ਕਿ ਸਿੱਖਾਂ ਦੀ ਜਿਹੜੀ ਕਮਾਈ ਹੈ ਉਹ ਪਹਿਲਾਂ ਦੇ ਮਾਮਲੇ 'ਚ ਬਹੁਤ ਜ਼ਿਆਦਾ ਵਧੀ ਆ, ਮਤਲਬ ਮਿਹਨਤ ਚੰਗੀ ਕਰ ਰਹੇ ਆ ਬੰਦੇ।
ਜੀ
ਕੀ ਹੈ ਪੂਰਾ ਮਾਮਲਾ, ਕੀ ਹੈ ਪੂਰੀ ਗੱਲ ਸੰਨੇ ਦੱਸਿਓ ਸਾਨੂੰ।
ਨਹੀਂ, ਦੇਖੋ, ਇਹਦੇ 'ਚ ਕੀ ਹੈ ਕਿ ਇੱਕ ਨਾ ਮੀਡੀਆ report ਛਪੀ ਸੀਗੀ, ਉਹਦੇ ਵਿੱਚ ਮੈਂ ਥੋੜਾ ਜਿਹਾ ਐਡੀਸ਼ਨਲ ਡਾਟਾ ਵੀ ਕੱਢਿਆ, ਥੋੜਾ ਜਿਹਾ ਉਹਦਾ ਵਿਸਤਾਰ ਵੀ ਕੀਤਾ।
ਜੀ।
ਇਹ ਨਾ ਇੱਕ ਹੈਗੀ ਆ People's Research All Indians Consumer Economy, ਜਿਹਨੂੰ price ਕਿਹਾ ਜਾਂਦਾ ਹੈ।
ਜੀ। ਜੀ।
ਇਹ ਕਹਿ ਲਓ ਕਿ ਨਾਨ ਪ੍ਰੋਫਿਟ ਆਰਗੇਨਾਈਜੇਸ਼ਨਸ ਜਿੱਦਾਂ ਹੁੰਦੀਆਂ ਨੇ ਉੱਦਾਂ, ਤੇ ਇਹ ਕਾਫੀ ਵੱਡਾ ਡਾਟਾ ਕਲੈਕਟ ਕਰਦੇ ਆ, ਉਸ ਆਧਾਰ ਤੇ ਫਿਰ ਇਹ report ਬਣਾਉਂਦੇ ਆ।
ਜੀ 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 ਜੀ
ਇਹਨਾਂ ਨੇ ਸੱਤ ਸਾਲ ਦਾ ਡਾਟਾ ਚੱਕਿਆ ਕਿ ਸੱਤ ਸਾਲ ਪਹਿਲਾਂ ਜਿਸ ਤਰ੍ਹਾਂ ਲਾ ਲਓ ਕਿ ਹਿੰਦੂ ਫੈਮਲੀਜ਼ ਸਤਾਈ ਕਰੋੜ ਤੀਹ ਲੱਖ, ਤਾਂ ਇਹਨਾਂ ਦਾ ਦੋ ਹਜ਼ਾਰ ਸੋਲਾਂ ਚ ਜਿਹੜਾ ਆਮਦਨ ਦਾ ਅੰਕੜਾ ਸੀ ਉਹ ਸੀ ਦੋ ਲੱਖ ਛਿਆਨਵੇਂ ਹਜ਼ਾਰ, ਤੇਈ ਚ ਆ ਕੇ ਹੋ ਗਿਆ ਤਿੰਨ ਲੱਖ ਬਵੰਜਾ ਹਜ਼ਾਰ, ਯਾਨੀ ਪਰਸੈਂਟੇਜ ਕੱਢੋਗੇ ਤਾਂ ਅਠਾਰਾਂ ਪੁਆਇੰਟ ਅੱਠ ਬਣਦੇ ਆ।
ਜੀ। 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 ਹੂੰ ਜੀ ਜੀ।
ਇਸੇ ਤਰ੍ਹਾਂ ਮੁਸਲਮ ਪਰਿਵਾਰ ਜਿਹੜੇ ਆ ਉਹ ਤਿੰਨ ਕਰੋੜ ਸੱਤਰ ਲੱਖ ਨੇ। ਸੋਲਾਂ ਚ ਇਹਨਾਂ ਦੀ ਜਿਹੜੀ ਮੁਸਲਮਾਨਾਂ ਦੀ ਆਮਦਨ ਸੀਗੀ ਪ੍ਰਤੀ ਪਰਿਵਾਰ ਕਹਿ ਲਓ ਕਿ ਦੋ ਲੱਖ ਤਿਹੱਤਰ ਹਜ਼ਾਰ, ਜਿਹੜੀ ਵੱਧ ਕੇ ਤੇਈ ਚ ਹੋ ਗਈ ਤਿੰਨ ਲੱਖ ਉਣੰਜਾ ਹਜ਼ਾਰ, ਆਲਮੋਸਟ ਸਾਢੇ ਤਿੰਨ ਲੱਖ, ਯਾਨੀ ਸਤਾਈ ਪੁਆਇੰਟ ਸੱਤ ਦਾ ਇਜ਼ਾਫਾ।
ਜੀ। ਹੂੰ ਜੀ। ਜੀ ਜੀ।
ਤੇ ਸਿੱਖਾਂ ਦੀ ਜਿਹੜੀ ਕਮਾਈ ਆ ਦੋ ਹਜ਼ਾਰ ਸੋਲਾਂ ਚ ਜਿਹੜੀ ਸੀਗੀ ਚਾਰ ਲੱਖ ਚਾਲੀ ਹਜ਼ਾਰ, ਉਹ ਸਭ ਤੋਂ ਜ਼ਿਆਦਾ ਵਧੀ ਆ ਛੇ ਲੱਖ ਤਰਾਨਵੇਂ ਹਜ਼ਾਰ, ਫਰਕ ਜਿਹੜਾ ਸਤਵੰਜਾ ਪਰਸੈਂਟ ਦਾ ਇਜ਼ਾਫਾ ਹੈ।
ਜੀ
ਤੇ ਪਰਿਵਾਰ ਜਿਹੜੇ ਉਹ ਸਾਰੇ ਹੈਗੇ ਸੱਠ ਕੁ ਲੱਖ।
ਜੀ।
ਮਤਲਬ ਕਿ ਇਹ ਆਪਣੇ ਆਪ ਦੇ ਵਿੱਚ ਇਹਨਾਂ ਦੀ ਰਿਸਰਚ ਦਾ ਇੱਕ ਨਿਚੋੜ ਹੈ ਕਿ ਬਾਈ ਬਹੁਤ ਵੱਡੇ ਪੱਧਰ ਤੇ ਸਿੱਖਾਂ ਦੀ ਕਮਾਈ 'ਚ ਵਾਧਾ ਹੁੰਦਾ ਦੂਜਿਆਂ ਦੇ ਮੁਕਾਬਲੇ ਮੁਕਾਬਲਤਨ।
ਜੀ।
ਹਾਲਾਂਕਿ ਜੇ ਤੁਸੀਂ ਦੇਖੋਗੇ ਤਾਂ ਹਿੰਦੂ ਪਰਿਵਾਰਾਂ ਦੀ ਗਿਣਤੀ ਵੀ ਤਾਂ ਬਹੁਤ ਹੈ ਨਾ, ਜੇ ਆਪਾਂ ਮੁਕਾਬਲਤਨ ਦੇਖਾਂਗੇ।
ਜੀ।
ਪਰ ਇਹਦੇ ਵਿੱਚ ਜਿਹੜਾ ਐਕਸਟਰਾ ਮਤਲਬ ਕਿ ਇੱਕ ਨਿਚੋੜ ਕੱਢਣ ਵਾਲਾ ਹੈ ਉਹ ਇਹ ਆ ਕਿ ਜਿਹੜੇ ਆਪਾਂ ਜੌਬਸ ਦੇਖਦੇ ਆ ਉਹਦੇ ਵਿੱਚ ਹਿੰਦੂ ਜਿਹੜੇ ਗ੍ਰੈਜੂਏਟ ਨੇ ਇੱਕੀ ਪਰਸੈਂਟ, ਤਾਂ ਵੇਤਨ ਭੋਗੀ ਵੀ ਇੱਕੀ ਪਰਸੈਂਟ ਬਣਦੇ ਆ।
ਜੀ। ਹੂੰ
ਮੁਸਲਮ ਗ੍ਰੈਜੂਏਟ ਜਿਹੜੇ ਆ ਪੰਦਰਾਂ ਫੀਸਦ ਆ, ਵੇਤਨ ਭੋਗੀ ਵੀ ਤੇਰਾਂ ਫੀਸਦ ਬਣਦੇ ਆ।
ਤੇਰਾਂ ਪਰਸੈਂਟ ਜੀ।
ਸਿੱਖ ਗ੍ਰੈਜੂਏਟ ਉਨੱਤੀ ਫੀਸਦ ਨੇ, ਪਰ ਵੇਤਨ ਭੋਗੀ ਵੀਹ ਫੀਸਦ ਨੇ, ਘੱਟ ਨੇ।
ਹੂੰ ਵੀਹ ਪਰਸੈਂਟ ਜੀ ਜੀ।
ਇਹਦਾ ਕਾਰਨ ਕਿਉਂਕਿ ਦੂਜੇ ਇੱਕੀ ਆ ਤਾਂ ਇੱਕੀ ਪਰਸੈਂਟ, ਪੰਦਰਾਂ ਤਾਂ ਤੇਰਾਂ ਪਰਸੈਂਟ, ਇਹ ਘੱਟ, ਮਤਲਬ ਕਿ ਇੱਥੇ ਆ ਜਾਂਦੀ ਆ ਖੇਤੀ ਦੀ ਆਮਦਨ, ਖੇਤੀ ਨਾਲ ਜੁੜੀ ਆਮਦਨ ਕਹਿ ਲਓ ਕਿ ਕਿਉਂਕਿ ਖੇਤੀ ਆਪਣੀ ਇਕਨੋਮੀ 'ਚ ਇੱਕ ਬਹੁਤ ਵੱਡਾ ਰੋਲ ਅਦਾ ਕਰਦੀ ਹੈ, ਨੁਮਾਇਆ ਰੋਲ ਅਦਾ ਕਰਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ।
ਹੂੰ ਤੇਰਾਂ ਪਰਸੈਂਟ ਜੀ ਜੀ ਜੀ। ਹੂੰ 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 ਜੀ ਬਿਲਕੁਲ ਬਿਲਕੁਲ।
ਸੋ ਆਹ ਕਹਾਣੀ ਹੈ।
ਇਹਦੇ ਵਿੱਚ ਦੋ ਹੀ ਚੀਜ਼ਾਂ ਆ ਜਾਂਦੀਆਂ ਕਿ ਇੱਕ ਖੇਤੀ ਸਾਡੀ ਤੇ ਦੂਸਰਾ ਜਿਵੇਂ ਤੁਸੀਂ ਕਿਹਾ ਕਿ ਮਿਹਨਤ ਤਾਂ ਫਿਰ ਲੱਗਦੀ ਆ।
ਜੀ। ਬਿਲਕੁਲ ਬਿਲਕੁਲ।
ਹਾਲਾਂਕਿ ਬਹੁਤ ਲੋਕ ਇਹ ਵੀ ਗੱਲ ਕਹਿੰਦੇ ਆ ਕਿ ਕੰਮ ਨਹੀਂ ਕਰਦੇ ਜੀ, ਵਿਹਲੜ ਆ, ਫਲਾਂ ਢਮਕਾ। ਚਲੋ ਉਹ ਵਿਹਲੇ ਰਹਿਣ ਵਾਲਾ, ਜਿਵੇਂ ਹੁਣ ਮਸ਼ੀਨਰੀ ਆਧਾਰਿਤ ਖੇਤੀ ਹੈ, ਉਹ ਵੀ ਤਦ ਹੀ ਸੰਭਵ ਹੈ ਨਾ ਜੇ ਤੁਹਾਡੇ ਕੋਲ ਚੰਦ ਪੈਸੇ ਆ।
ਹੂੰ। ਬਿਲਕੁਲ ਬਿਲਕੁਲ ਜੀ।
ਮਸ਼ੀਨਰੀ ਤੇ ਤਦ ਹੀ ਖਰੀਦੀ ਜਾਊਗੀ ਨਾ ਜੇ ਤੁਹਾਡੇ ਕੋਲ ਪੈਸੇ ਆ ਜਾਂ ਕਿਸ਼ਤਾਂ ਵਗੈਰਾ ਜਿਹੜੀਆਂ ਉਹ ਦੇਣੀਆਂ ਹੁੰਦੀਆਂ ਨੇ।
ਹੂੰ।
ਸੋ ਇਸ ਵਾਸਤੇ ਇਹ ਜਿਹੜਾ ਡਾਟਾ ਹੈ ਨਾ, ਉਹ ਇੱਕ ਪੱਖ ਤੋਂ ਚਿੰਤਾਤੁਰ ਵੀ ਕਰਨ ਵਾਲਾ ਹੈ।
ਜੀ।
ਮਸਲਨ ਮੈਂ ਦੇਖ ਰਿਹਾ ਸੀਗਾ ਜਿਹੜੇ ਐਸਸੀ ਗ੍ਰੈਜੂਏਟ ਆ ਉਹ ਸਤਾਰਾਂ ਫੀਸਦ ਆ, ਵੇਤਨ ਭੋਗੀ ਅਠਾਰਾਂ ਫੀਸਦ ਆ, ਠੀਕ ਆ, ਪਰ ਤਾਲੀਮ ਦੇਖ ਲਓ ਇਹਨਾਂ ਦੀ, ਜੇ ਆਪਾਂ ਦੇਖੀਏ ਕੰਪੇਅਰ ਕਰੀਏ ਤਾਂ ਬਹੁਤ ਘੱਟ ਹੈ।
ਹੂੰ। ਜੀ। ਹੂੰ। ਬਹੁਤ ਘੱਟ। ਹੂੰ।
ਹਿੰਦੂ ਆਲ ਜਿਹੜਾ ਕਹਿ ਲਓ ਕਿ ਸਮਾਜ ਆ, ਉਹ ਉਹਦੀ ਜਿਹੜੀ ਓਵਰਆਲ ਔਸਤ ਹੈ ਉਹਦੇ ਨਾਲੋਂ ਘੱਟ ਹੈ।
ਹਾਂ ਜੀ ਜੀ ਜੀ। ਜੀ।
ਐਸਟੀ ਜਿਹੜੇ ਉਹ ਮਾਤਰ ਗਿਆਰਾਂ ਫੀਸਦ ਨੇ, ਯਾਨੀ ਜਿਹੜੇ ਸ਼ਡਿਊਲ ਟ੍ਰਾਈਬਸ ਨੇ ਉਹਨਾਂ ਤੱਕ ਪੜ੍ਹਾਈ ਜਿਹੜੀ ਆ ਪਹੁੰਚਾਉਣੀ ਬਹੁਤ ਜ਼ਰੂਰੀ ਹੈ, ਤੇ ਇਹਨਾਂ ਦੇ ਵੇਤਨ ਭੋਗੀ ਪੰਦਰਾਂ ਫੀਸਦ ਆ, ਯਾਨੀ ਕਿਤੇ ਨਾ ਕਿਤੇ ਜੋ ਪੜ੍ਹਾਈ ਦਾ ਵੀ ਹੈ ਇਹ ਵੀ ਬਹੁਤ ਵੱਡਾ ਪਸਾਰ ਜਿਹੜਾ ਉਹ ਕਰਨ ਦੀ ਜ਼ਰੂਰਤ ਹੈ, ਹਾਇਰ ਐਜੂਕੇਸ਼ਨ ਜਿਹਨੂੰ ਆਪਾਂ ਖਾਸ ਤੌਰ ਤੇ ਕਹਿੰਦੇ ਆ ਜੀ।
ਹੂੰ, ਬਹੁਤ ਘੱਟ। ਹੂੰ ਜੀ। ਜੀ। ਹੂੰ। ਜੀ। ਜੀ ਮਿੰਟੂ ਜੀ, ਪਹਿਲਾਂ ਤਾਂ ਤੁਹਾਨੂੰ ਦਾਦ ਦੇਣੀ ਬਣਦੀ ਹੈ, ਤੁਸੀਂ ਪਤਾ ਨਹੀਂ ਕਿੱਥੋਂ ਕਿੱਥੋਂ ਖੋਜਾਂ ਕਰਕੇ ਨੇ ਡਾਟੇ ਲੱਭ ਕੇ ਲੈ ਕੇ ਆਉਣੇ ਹੋ।
ਜੀ ਨਹੀਂ, ਬਸ ਇਦਾਂ ਹੀ ਹੈ ਜੀ, ਕੋਈ ਕੋਈ ਖਬਰ ਮਿਲ ਜਾਂਦੀ ਹੈ ਤਾਂ ਉਹਨੂੰ ਫੋਲੋ ਕਰੋ, ਉਸ ਤਰ੍ਹਾਂ ਦਾ ਡਾਟਾ ਜਿਹੜਾ ਉਹ ਤੁਹਾਡੇ ਹੱਥਾਂ 'ਚ ਅੱਜ ਕੱਲ੍ਹ ਸਭ ਕੁਝ ਆ ਹੁਣ।
ਜੀ ਨਹੀਂ। ਹੂੰ।
ਦੇਖੋ ਹਾਂ, ਮਿਹਨਤ ਤਾਂ ਮਿਹਨਤ ਕੋਈ ਗੱਲ ਨਹੀਂ, ਆਪਾਂ ਆਪਾਂ ਪੈਸੇ ਮਿਹਨਤ ਦੇ ਲੈਂਦੇ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ।
ਪਰ ਮਿਹਨਤ, ਆਖਰੀ ਗੱਲ ਤਾਂ ਮਿਹਨਤ ਤੇ ਮੁੱਕਦੀ ਹੈ ਵੀ ਮਿਹਨਤ ਸਾਰੇ ਨਹੀਂ ਕਰਦੇ। ਨਹੀਂ ਚਲ ਜੀ, ਆਪਾਂ ਕੁਛ ਕਮੈਂਟ ਲੈਂਦੇ ਆ। ਪੰਨੂ ਬਲੌਗਸ ਕਹਿੰਦੇ ਆ ਕਿ ਤਰਸ ਦੇ ਆਧਾਰ ਤੇ ਨੌਕਰੀ ਲਈ ਗਰੀਬ ਮ੍ਰਿਤਕ ਆਸ਼ਰਿਤ ਪਰਿਵਾਰਾਂ ਤੋਂ ਚਾਲੀ ਪੰਜਾਹ ਲੱਖ ਦੀ ਮੰਗ ਕੀਤੀ ਗਈ, ਕੁਝ ਗੱਲ ਕਰੋ।
ਹਾਂਜੀ, ਕਾਹਦੀ
ਜੀ, ਆਸ਼ਰਿਤ ਪਰਿਵਾਰਾਂ ਤੋਂ ਤਰਸ ਦੇ ਆਧਾਰ ਤੇ ਜਿਹੜੀਆਂ ਨੌਕਰੀਆਂ ਮਿਲਦੀਆਂ ਨੇ ਉਹਦੇ ਤੇ ਵੀ ਫਿਰ।
ਜਿਹੜੀ ਤਰਸ ਦੇ ਆਧਾਰ ਤੇ ਨੌਕਰੀ ਮਿਲ, ਤੁਸੀਂ ਸਾਨੂੰ ਕੋਈ ਐਫੀਡੇਵਿਟ ਦਵਾਓ ਕਿਸੇ ਦਾ ਜੀ, ਜਾਂ ਕੋਈ ਬੰਦਾ ਟਕਰਾਓ, ਇਦਾਂ ਨਹੀਂ ਗੱਲਾਂ ਹੁੰਦੀਆਂ।
ਜੀ। ਜੀ ਹਾਂ, ਬਿਲਕੁਲ।
ਇਹ ਹੁੰਦੀਆਂ ਮਤਲਬ ਕਿ ਵਰਚੁਅਲ ਦੁਨੀਆ ਦੀਆਂ ਗੱਲਾਂ। ਤੁਸੀਂ ਕੱਲ੍ਹ ਨੂੰ ਇੱਥੋਂ ਸਾਡੇ ਮੋਢੇ ਤੇ ਰੱਖ ਕੇ ਚਲਾ ਕੇ ਤੁਸੀਂ ਆਈਡੀ ਕੋਈ ਹੋਰ ਬਣਾ ਲਓ ਤੇ ਮੈਂ ਕਿੱਥੇ ਜਾ ਕੇ ਗੱਲ ਨੂੰ ਸਿੱਧ ਕਰਾਂਗਾ?
ਹੂੰ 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 ਬਿਲਕੁਲ ਬਿਲਕੁਲ। ਹਾਂ ਬਿਲਕੁਲ, ਦੇਣਦਾਰੀ ਬਣ ਜਾਂਦੀ ਹੈ।
ਤੁਸੀਂ ਐਫੀਡੇਵਿਟ ਭੇਜੋ ਕਿਸੇ ਦਾ ਬਣਾ ਕੇ, ਉਹਦਾ ਫੋਨ ਨੰਬਰ ਭੇਜ ਦਿਓ, ਗੱਲ ਹੋ ਜਾਏਗੀ, ਬੇਫਿਕਰੇ ਰਹੋ।
ਜੀ ਜੀ। ਜੀ ਜੀ ਜੀ। ਜੀ।
ਕਿਉਂਕਿ ਹੁਣ ਇਹ ਗੱਲ ਕੋਈ ਪੈਸੇ ਕਿਸੇ ਨੇ ਈਮੇਲ ਤੇ ਤਾਂ ਮੰਗੇ ਨਹੀਂ ਹੋਣਗੇ ਕਿ ਈਮੇਲ ਕੀਤਾ ਕਿ ਹਾਂਜੀ ਤੁਸੀਂ ਪੰਜਾਹ ਲੱਖ ਰੁਪਈਆ ਲੈ ਕੇ ਆਓ।
ਹੂੰ ਹੂੰ ਹੂੰ।
ਕੋਈ ਬੰਦਾ ਜਾਂ ਤਾਂ ਇਹ ਗੱਲ ਹਲਫਨਾਮਾ ਦੇ ਕੇ ਕਵੇ ਕਿ ਹਾਂਜੀ ਮੇਰੇ ਤੋਂ ਡਿਮਾਂਡ ਹੋਈ ਹੈ, ਜਾਂ ਉਹ ਸਬੂਤ ਦੇ ਦੇਵੇ।
ਜੀ ਜੀ ਜੀ।
ਸੋ ਸਰ ਇਹ ਕੋਈ ਇਦਾਂ ਦਾ ਮੰਚ ਨਹੀਂ ਹੈਗਾ ਕਿ ਅਸੀਂ ਜੋ ਮਨ ਚ ਆਇਆ ਬੋਲ ਦਈਏ।
ਹੂੰ।
ਸਾਨੂੰ ਘੇਰਨ ਵਾਲੇ ਤੇ ਸ਼ਿਕਾਰੀ ਬਹੁਤ ਬੈਠੇ ਆ।
ਬਿਲਕੁਲ ਜੀ ਬਿਲਕੁਲ। ਸਾਹਿਬ ਕੱਲ੍ਹ ਨੂੰ ਕਹਿੰਦੇ ਐਸਸੀ ਐਸਸੀ ਕਮਿਊਨਿਟੀ ਜ਼ਿਆਦਾਤਰ ਸਰਕਾਰੀ ਜੌਬਸ ਤੇ ਆ।
ਚਲੋ ਇਹ ਫਿਰ ਉਹ ਡਿਬੇਟੇਬਲ ਗੱਲ ਆ ਕਿ ਦੇਖੋ ਗੱਲ ਇਹ ਆ ਕਿ ਇਹ ਰਿਜ਼ਰਵੇਸ਼ਨ ਤੇ ਆਉਣਗੇ ਪਹੁੰਚ ਕੇ, ਤਾਂ ਰਿਜ਼ਰਵੇਸ਼ਨ ਜਿਹੜਾ ਹੈ ਨਾ, ਰਿਜ਼ਰਵੇਸ਼ਨ ਲੋੜ ਹੈ, ਜ਼ਰੂਰਤ ਹੈ, ਕਿਉਂਕਿ ਉਹਨਾਂ ਨਾਲ ਸਦੀਆਂ ਤੋਂ ਵਿਤਕਰਾ ਹੋਇਆ, ਜ਼ਬਰ ਹੋਇਆ, ਉਹਨਾਂ ਤੇ ਜ਼ੁਲਮ ਹੋਇਆ, ਉਹਨਾਂ ਦੇ ਕੰਨਾਂ 'ਚ ਢਾਲ ਕੇ ਸਿੱਕੇ ਪਾਏ ਗਏ ਨੇ।
ਜੀ ਜੀ ਹਾਂ ਬਿਲਕੁਲ ਲਵਾਂ। ਹੂੰ ਹੂੰ ਜੀ। ਹੂੰ। ਜੀ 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 ਬਿਲਕੁਲ। ਹੂੰ ਹੂੰ
ਉਹਨਾਂ ਨੂੰ ਸਿੱਖਿਆ ਤੋਂ ਵਾਂਝਾ ਰੱਖਿਆ ਗਿਆ, ਉਹਨਾਂ ਨੂੰ ਮੰਦਰਾਂ 'ਚ ਪ੍ਰਵੇਸ਼ ਕਰਨ ਦੀ ਇਜਾਜ਼ਤ ਨਾ ਦਿੱਤੀ ਗਈ, ਉਹਨਾਂ ਦੇ ਗਲਾਂ ਦੇ ਵਿੱਚ ਠੂਠੇ ਬੰਨੇ ਗਏ ਕਿ ਧਰਤੀ ਤੇ ਥੁੱਕਣਾ ਵੀ ਨਹੀਂ ਹੈ।
ਜੀ। ਬਿਲਕੁਲ ਬਿਲਕੁਲ। ਹੂੰ। ਜੀ।
ਸੋ ਇਸ ਆਧਾਰ ਤੇ ਹੀ ਉਹਨਾਂ ਨੇ ਰਿਜ਼ਰਵੇਸ਼ਨ ਦਿੱਤਾ ਸੀਗਾ। ਇਹਦੇ ਤੇ ਬਹੁਤ ਲੰਮੀ ਚੌੜੀ ਬਹਿਸ ਹੋਈ ਹੈ ਕਿ ਇਹ ਬੰਦੇ ਸਦੀਆਂ ਤੋਂ ਪਛੜੇ ਨੇ, ਇਹਨਾਂ ਵਰਗਾਂ ਨੂੰ ਬਈ ਖੁਸ਼ਹਾਲ ਕਰਨਾ ਹੈ ਤਾਂ ਘੱਟੋ ਘੱਟ ਸਾਨੂੰ ਇੱਕ ਕੋਟਾ ਜਿਹੜਾ ਉਹ ਤੈਅ ਕਰਨਾ ਪਊਗਾ।
ਹੂੰ। ਹੂੰ। ਬਿਲਕੁਲ ਬਿਲਕੁਲ।
ਸੋ ਇਹ ਹੁੰਦਾ ਕਿ ਬਈ ਇਹਨਾਂ ਚੀਜ਼ਾਂ ਤੇ ਨਾ ਥੋੜਾ ਤੁਹਾਨੂੰ ਹੋਰ ਮੈਨੂੰ ਲੱਗਦਾ ਕਿ ਉਦਾਰਵਾਦੀ ਹੋਣਾ ਚਾਹੀਦਾ। ਹਾਲਾਂਕਿ ਮੈਂ ਮੰਨਦਾ ਕਿ ਸਰਕਾਰੀ ਨੌਕਰੀਆਂ 'ਚ ਜੇ ਤੁਸੀਂ ਦੇਖੋਗੇ ਤੇ ਕੇਂਦਰੀ ਵੈਕੈਂਸੀਆਂ ਗੂਗਲ ਕਰੋ ਹੁਣੇ, ਕੇਂਦਰੀ ਵੈਕੈਂਸੀਆਂ ਦੇ ਵਿੱਚ ਦੇਖੋ ਕਿ ਕਿੰਨੀਆਂ ਖਾਲੀ ਨੇ,
ਹੂੰ ਹੂੰ। ਜੀ। ਹੂੰ। ਜੀ।
ਉਹਦੇ ਵਿੱਚ ਰਿਜ਼ਰਵੇਸ਼ਨ ਤੇ ਆਪਣੇ ਆਪ ਹੀ ਉਹ ਖਤਮ ਕਰੀ ਬੈਠੇ।
ਹੂੰ।
ਯਾਨੀ ਜੋ ਆਪਾਂ ਪਬਲਿਕ ਸੈਕਟਰ ਦੇ ਵਿੱਚ ਦੇਖਦੇ ਹਾਂ, ਕੇਂਦਰੀ ਨੌਕਰੀਆਂ 'ਚ ਹੁਣੇ ਮੈਨੂੰ ਦੱਸਿਓ ਡਾਟਾ ਕੱਢ ਕੇ ਕਿ ਕਿੰਨੀਆਂ ਖਾਲੀ ਆ, ਨਹੀਂ ਤੇ ਮੈਂ ਤੁਹਾਨੂੰ ਕੱਢ ਕੇ ਦੱਸਦਾ ਕਿ ਉਹਨਾਂ ਦਾ ਤਾਂ ਅੱਗੇ ਹੀ ਜਿਹੜਾ ਰਿਜ਼ਰਵੇਸ਼ਨ ਉਹ ਘੱਟ ਮਿਲ ਰਿਹਾ, ਕਿਉਂਕਿ ਜਦੋਂ ਤੁਸੀਂ ਵੈਕੈਂਸੀਆਂ ਨਹੀਂ ਪੂਰੀਆਂ ਕਰੋਗੇ ਤਾਂ ਜਿਹੜਾ ਉਹ ਜ਼ਰੂਰੀ ਕੋਟਾ ਉਹ ਫੁੱਲਫਿਲ ਕਿੱਦਾਂ ਹੋਏਗਾ?
ਹੂੰ। ਜੀ। ਹੂੰ। ਜੀ। ਬਿਲਕੁਲ ਬਿਲਕੁਲ।
ਆ ਦੇਖੋ, ਕੇਂਦਰੀ ਸਰਕਾਰ ਦੇ ਵਿੱਚ ਨੌਕਰੀਆਂ ਦਾ ਭੰਡਾਰ ਖਾਲੀ ਹੈ ਨੌ ਲੱਖ ਚੌਂਹਠ ਹਜ਼ਾਰ ਵੈਕੈਂਸੀਆਂ, ਤੀਹ ਲੱਖ ਦੇ ਆਸ-ਪਾਸ ਹੋਣਗੀਆਂ।
ਹੂੰ।
ਮੈਂ ਟੀਵੀ ਨਾਈਨ ਦੀ report ਤੁਹਾਨੂੰ ਕੋਟ ਕਰ ਦਿੰਦਾ, ਯਾਨੀ ਦਸ ਲੱਖ ਸੈਂਟਰਲ ਵੈਕੈਂਸੀਆਂ ਜਿਹੜੀਆਂ ਉਹ ਖਾਲੀ ਨੇ।
ਹੂੰ। ਖਾਲੀ ਪਈਆਂ ਨੇ, ਬਿਲਕੁਲ।
ਤਾਂ ਤੁਸੀਂ ਦੇਖ ਲਓ ਉਹਦਾ ਕਿੰਨਾ ਬਣਦਾ ਕੋਟਾ, ਰਿਜ਼ਰਵੇਸ਼ਨ ਮਿਲ ਕਿੱਥੇ ਰਿਹਾ ਪੂਰਾ?
ਹੂੰ ਜੀ।
ਤੁਸੀਂ ਆਪਸ 'ਚ ਲੜੀ ਜਾਓ, ਪਰ ਉਹ ਇਸ ਤਰ੍ਹਾਂ ਹੀ ਚਲਾਕੀਆਂ ਕਰਦੇ।
ਜੀ ਜੀ ਜੀ। ਜੀ।
ਜੀ, ਤੁਸੀਂ ਪੜ੍ਹੋ ਕੋਈ ਨਾ ਕੋਈ ਮੈਂ
ਆਪਾਂ ਅੱਗੇ ਨੂੰ ਚੱਲੀਏ। ਨਹੀਂ, ਇੱਕ ਵਾਰੀ ਕਮੈਂਟ ਨਹੀਂ ਹੈਗਾ ਕੋਈ ਖਬਰ ਨਾਲ ਜੁੜਿਆ ਹੋਇਆ, ਆਪਾਂ ਅਗਲੀ ਖਬਰ ਲੈਂਦੇ ਹਾਂ।
ਜੀ ਜੀ ਕੋਈ ਗੱਲ ਨਹੀਂ, ਖਬਰ ਕਰ ਲਓ ਜੀ।
ਮਿੰਟੂ ਜੀ, ਅੰਮ੍ਰਿਤਸਰ ਦੇ ਵਿੱਚ ਇੱਕ ਬਹੁਤ ਵੱਡੀ ਡਕੈਤੀ ਹੋਈ ਸੀ ਪਿਛਲੇ ਦਿਨੀ, ਉਹਦੇ ਵਿੱਚ ਕੁਝ ਗ੍ਰਿਫਤਾਰੀਆਂ ਵੀ ਹੋਈਆਂ ਨੇ, ਪੂਰਾ ਮਾਜਰਾ ਕੀ ਸੀ ਇਹ?
ਜੀ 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 ਦੇਖੋ, ਉੱਥੇ ਨਾ ਡਕੈਤੀ ਹੋਈ ਆ, ਬਹੁਤ ਤਕੜੀ ਡਕੈਤੀ ਹੋਈ ਸੀਗੀ, ਬਹੁਤ ਜ਼ਿਆਦਾ।
ਜੀ।